ਕੀ ਸੋਚਿਆ ਸੀਗਾ ਤੇ ਕੀ ਹੋ ਗਿਆ ਹੈ? ਮੈਂ ਤਾਂ ਕਹਿੰਦਾ ਹਾਂ ਕੁੜੀ ਵਿਆਹ ਕੇ ਤਾਂ ਸੌਖੇ ਹੋ ਜਾਂਗੇ। ਇਹਨਾਂ ਵੀ ਝੂਠ ਮਾਰ ਕੇ ਤੇ ਵੇਖ ਲਾ ਕੀ ਕੁਛ ਕਰਤਾ ਈ।
ਤੈਨੂੰ ਮੈਂ ਫੋਨ ਕੀਤਾ ਸੀ ਨਾ, ਕਿਹਾ ਸੀ ਨਾ ਵੀ ਲਵਲੀ ਨੂੰ ਸਮਝਾ ਦੀ ਵੀ ਕੋਈ ਵੱਧ ਘੱਟ ਇਹਨਾਂ ਨਾਲ ਗੱਲ ਨਾ ਕਰਨ, ਤੇ ਪਰ ਉਹਨੇ ਵੀ ਤਾਂ ਬੋਲਣ ਲੱਗਾ ਵੇਖਿਆ ਨਹੀਂ ਨਾ।
ਜਦੋਂ ਤੈਨੂੰ ਕਿਹਾ ਵੀ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ ਕਿਸੇ ਨਾਲ, ਕੀ ਲੋੜ ਆ ਫਿਰ? ਆਪਾਂ ਰਿਸ਼ਤਾ ਨਹੀਂ ਕੋਈ ਰੱਖਣਾ, ਠੀਕ ਹੈ? ਅੱਜ ਤੋਂ ਬਾਅਦ ਫੋਨ ਨਹੀਂ ਕਰਨਾ ਦੁਬਾਰਾ।
ਕਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਡਏ ਜੇ? ਧੀ ਆ ਉਹ ਮੇਰੀ।
ਆਹ ਰਫੜ ਤੇ ਹੁਣ ਪਿਆ ਵਾ, ਪਹਿਲਾਂ ਕਿੰਨੇ ਕੁ ਰਿਸ਼ਤੇਦਾਰ ਮਿਲਣ ਆਉਂਦੇ ਤੈਨੂੰ? ਐਵੇਂ ਆਪਣੀਆਂ ਮਾਰੀ ਜਾਣ ਡਈ।
ਤੁਹਾਨੂੰ ਹੁਣ ਕੋਈ ਰਿਸ਼ਤੇਦਾਰ ਨਹੀਂ ਚੰਗਾ ਲੱਗਣ ਡਿਆ।
ਚੱਲ ਮੇਰੇ ਮੁੰਡੇ ਇਕੱਲੇ ਦਾ ਕਸੂਰ ਤੇ ਨਹੀਂ ਹੈਗਾ, ਉਹਨਾਂ ਦੀ ਕੁੜੀ ਵੀ ਤੇ ਆਂਦੀ ਸੀ ਨਾ ਵੀ ਮੈਂ ਕਰਾਉਣਾ ਵਾ, ਪਰ ਚੰਗਾ ਤਾਂ ਸਾਡਾ ਮੁੰਡਾ ਨਹੀਂਗਾ। ਉਦੋਂ ਤਾਂ ਤੂੰ ਵੀ ਆਨੀ ਆ ਵੀ ਮੇਰੀ ਜਾਨ ਨਿਕਲ ਚੱਲੀ ਆ, ਵਿਆਹ ਇੱਥੇ ਹੀ ਕਰਾਉਣਾ, ਤੇ ਮੁੰਡਾ ਵੀ ਆਂਦਾ ਸੀ ਮੇਰੀ ਜਾਨ ਨਿਕਲ ਚੱਲੀ ਆ।
ਤੇ ਹੁਣ ਮੰਮੀ ਰੁਪਿੰਦਰ ਨੂੰ ਕਿੰਨਾ ਕੁਝ ਬੋਲਣ ਦੇ ਆ।
ਹੁਣ ਫੇਰ ਹੋਈ ਦੁਆਲੇ?
ਦੁਆਲੇ ਕੀ ਹੋਣਾ ਵਾ, ਐਵੇਂ ਨਿੱਕੀਆਂ ਮੋਟੀਆਂ ਗੱਲਾਂ।